ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਜੀਦਪੁਰ ਬਦੇਸ਼ਾ, ਨੇੜੇ ਸ਼ੇਰਪੁਰ ਤੇ ਕਾਤਰੋਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਇੱਕ ਤਾਂ ਆਹ ਬੱਛੀ ਦਿਖਾਵਾਂਗੇ, ਬਹੁਤ ਕਮਾਲ ਦੀ ਬੱਛੀ ਆ, ਤਾਜੀ ਸੂਈ ਆ, ਜੇਰ ਬਾਈ ਕਹਿੰਦਾ ਇਹਦੀ ਪੈਂਡਿੰਗ ਆ ਹਲੇ ਪੈਣ ਵਾਲੀ। ਤੇ ਇੱਕ ਬੱਛੀ ਨਾਲ ਖੜੀ ਆ, ਉਹ ਸੂਈ ਹੋਈ ਆ ਦਸ ਤੋਂ ਪੰਦਰਾਂ ਦਿਨ ਦੀ, ਉਹਦੇ ਕੋਲ ਦੁੱਧ ਹੈਗਾ ਤਿਆਰੀ ਦਾ ਤੇ ਨਾਲ ਵੀ ਉਹਦੇ ਬੱਛੀ ਆ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਸ਼ੁਰੂਆਤ ਇਧਰਲੇ ਪੱਖ ਤੋਂ ਕਰ ਦਾਂਗੇ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ। ਵਪਾਰ ਦਾ ਕੰਮ ਤਾਂ ਨਹੀਂ ਬਾਈ?
ਚੜ੍ਹਦੀ ਕਲਾ ਜੀ। ਨਾ ਜੀ ਨਾ, ਵਪਾਰ ਦਾ ਕੰਮ ਕੋਈ, ਹਾਂ, ਘਰੇਲੂ ਕੰਮ ਜੀ।
ਘਰੇਲੂ? ਹਾਂ ਬਾਈ ਖੇਤੀਬਾੜੀ ਵਾਲਾ, ਕਿਉਂਕਿ ਖੇਤੋਂ ਹੀ ਸੱਦਿਆ ਬਾਈ ਹੁਣ ਆਪਾਂ ਨੇ। ਤੇ ਕੰਮ ਬਾਈ ਦਾ ਹੈਗਾ ਘਰੇਲੂ ਦੁੱਧ ਵਾਲਾ ਕੰਮ ਹੀ ਆ, ਵੀ ਉਹ ਸੀਨ ਨਹੀਂ ਹੈਗਾ ਵੀ ਲੈ ਵੇਚ ਵਾਲਾ ਕੰਮ ਨਹੀਂ ਹੈਗਾ ਨਾ।
ਨਾ ਜੀ ਨਾ।
ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਚੁਰਾਸੀ ਜੀ ਅਠਾਈ ਅੱਠ ਸੌ ਤੀਹ ਜੀ।
ਹਾਂਜੀ, ਅਠਾਨਵੇਂ ਸੱਤ ਸੌ ਚੁਰਾਸੀ ਅਠਾਈ ਅੱਠ ਸੌ ਤੀਹ। ਤੇ ਸ਼ੁਰੂਆਤ ਇੱਥੋਂ ਕਰ ਦਈਏ ਫਿਰ।
ਹਾਂ ਜੀ ਹਾਂ।
ਆ ਮਾਰ ਗਿਆ ਜੀ ਇੱਕ ਵਾਰੀ ਨਾ ਆਰਡਰ ਕੁਆਲਿਟੀ ਤੇ ਮਾਰ ਦੇ ਕੈਮਰਾ, ਇੱਥੋਂ ਲੇਵਾ ਕਰਾ ਦੇ ਬੱਚੀ ਦਾ ਚੈੱਕ।
ਹਾਂ ਜੀ ਹਾਂ।
ਇਹ ਕਹਿ ਸਕਦੇ ਆ ਵੀ ਯਾਰ ਜਿੱਡੀ ਕਾਪ ਆ ਬਾਈ, ਓਡਾ ਕੀ ਲੇਵਾ ਚੱਕੀ ਫਿਰਦੀ ਆ ਨਾ।
ਹਾਂ ਜੀ ਹਾਂ।
ਤੇ ਹੁਣ ਘੁਮਾ ਦੇ ਕਰੀ ਇੱਧਰਲੇ ਬੰਨੇ ਕੈਮਰਾ ਤੇ ਤੋਰ ਬਾਈ ਖੋਲ ਕੇ। ਸੂਆ ਕਿਹੜਾ ਸੂਆ ਬਾਈ?
ਦੂਜਾ ਜੀ।
ਦੂਜਾ ਸੂਆ। ਕਾ ਇੱਕ ਘੰਟੇ ਹੋ ਗਏ ਬਾਈ ਸੂਈ ਨੂੰ?
ਦੋ ਢਾਈ ਘੰਟੇ ਹੋ ਗਏ ਜੀ।
ਠੀਕ ਆ। ਜੇਰ ਵਾਲੇ ਪੈਂਡਿੰਗ ਆ ਨਾ?
ਹਾਂ, ਜੇਰ ਪੈਣੀ ਹੈ ਜੀ।
ਆ ਜੇਰ ਇਹਦੀ ਹੈਗੀ ਆ ਸੱਜਣੋਂ ਪੈਂਡਿੰਗ। ਸੂਆ ਦੂਜਾ, ਦੋਆਂ ਘੰਟਿਆਂ ਦੀ ਸੂਈ ਆ, ਨਾਲ ਆ ਗਿਆ ਮੇਲ ਕਾਫ। ਤੇ ਬਾਈ ਆਪਣੇ ਘਰ ਦੀ ਆ ਕਾ ਪਹੇ ਪਿਛਲੇ ਸੂਏ ਕਿਸੇ ਫਾਰਮ ਤੋਂ ਲਏ ਸੀ?
ਪਿਛਲੇ ਫਾਰਮ 'ਚ ਲਈ ਸੀ ਜੀ।
ਦੋਨੀ ਵੈੜਾਂ?
ਹਾਂ, ਦੋਨੇ ਹੀ ਵੜਾ ਜੀ।
ਕਿਉਂਕਿ ਇਹ ਗੱਲਬਾਤ ਸੱਜਣੋਂ ਬਾਈ ਨਾਲ ਮੇਰੀ ਫੋਨ ਤੇ ਹੋਈ ਸੀ, ਤਾਂ ਕਰਕੇ ਪਤਾ ਮੈਨੂੰ ਵੀ ਬਾਈ ਕਹਿੰਦਾ ਫਾਰਮ ਤੋਂ ਪਿਛਲੇ ਸਾਲ ਲਈਆਂ ਸੀ ਵੈੜਾਂ ਆਪਾਂ। ਤੇ ਬਾਕੀ ਬੱਛੀ ਦੱਸਦੀ ਵੀ ਆ ਯਾਰ, ਬਹੁਤ ਕਮਾਲ ਦੀ ਆ, ਜਿੱਡੀ ਕਾਪ ਆ ਓਡਾ ਕੀ ਆਰਡਰ ਹੈ ਇਹਦਾ। ਤੇ ਦੁੱਧ ਬਾਈ ਪਿਛਲੇ ਸੂਏ ਕਿੰਨਾ ਕੁ ਪਾਇਆ ਨੇ?
ਚਾਲੀ ਲੀਟਰ ਪਾਇਆ ਜੀ।
ਚਾਲੀ ਲੀਟਰ।
ਹਾਂ, ਚਾਲੀ ਤੋਂ ਉੱਪਰ ਹੀ ਦੇ ਦਿੰਦੀ ਸੀ, ਜਾਣੀ ਆਪਾਂ ਚਾਲੀ ਵੀ ਦੱਸਿਆ।
ਠੀਕ ਆ ਗੱਲ ਆ।
ਹਾਂ,
ਚਾਲੀ ਤੋਂ ਬਾਈ ਕਹਿੰਦਾ ਪਲੱਸ ਹੀ ਚੱਲਦੀ ਰਹੀ ਆ। ਇਹ ਇੱਥੇ ਮਾਰਦੀ ਕਰੀ ਆਰਡਰ ਦੇ ਕੈਮਰਾ, ਇੱਥੋਂ ਕਰਾ ਦੀ ਆਰਡਰ ਕੁਆਲਿਟੀ ਚੈੱਕ। ਤੇ ਚਬਾਈ ਹੱਥੀ ਕਰਦੇ ਕਿ ਮਸ਼ੀਨ ਤੇ ਬਾਈ?
ਮਸ਼ੀਨ ਨਾ ਜੀ, ਹੱਥੀਂ ਕਰ ਲਓ ਚਾਹੇ ਮਸ਼ੀਨ ਨਾ ਕਰ ਲਓ ਜੀ।
ਠੀਕ ਆ ਗੱਲ। ਹੱਥੀ ਚਬਾਈ ਤੇ ਵੀ ਚੱਲਦੀ ਆ ਤੇ ਮਸ਼ੀਨੀ ਚਬਾਈ ਤੇ ਵੀ। ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਤਾਜੀ ਸੂਈ ਆ, ਕਿਉਂਕਿ ਬੱਚੇ ਦਾ ਥੋੜਾ ਜ਼ਰੂਰ ਕਰਦੀ ਆ, ਪਰ ਉਦਾਂ ਗੱਲਬਾਤ ਜੇ ਆਪਾਂ ਕਰ ਲਈਏ ਨਾ ਸੱਜਣੋ, ਬਹੁਤ ਕਮਾਲ ਦੀ ਆ।
ਹਾਂ ਜੀ।
ਬਾਡੀ ਸਟਰਕਚਰ ਤੇ ਲੈਗ ਸਕੋਰ ਵਾਲੇ ਪੱਖ ਤੋਂ ਤੇ ਉੱਤੋਂ ਬਿਲਕੁਲ ਸਟ੍ਰੇਟ ਆ ਗਈ, ਵਜਨ ਆ ਗਿਆ ਬੱਛੀ 'ਚ ਫੁੱਲ। ਤੇ ਆਰਡਰ ਇੱਕ ਗੱਲ ਆ ਵੀ ਕੱਲਾ ਬੈਕ ਦਾ ਨਹੀਂ ਰੱਖਦੀ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ। ਇਧਰੋਂ ਗਾਂ ਤੋਂ ਵੀ ਕਰਾ ਦਿੰਗੇ ਇਹਦੀ ਚੈੱਕ ਤੇ ਥਾਣਾ ਦਾ ਗੈਪ ਗੂਪ ਕਰਾ ਦੀ ਚੈੱਕ। ਇਹ ਮੰਨ ਲਓ ਵੀ ਮੱਝਾਂ ਨਾਲ ਦਾ ਥਾਣੀ ਲੱਗਿਆ, ਬਾਈ ਕਹਿੰਦਾ ਹੱਥੀ ਚਬਾਈ ਤੇ ਵੀ ਲੱਗ ਜਾਂਦੀ ਆ ਤੇ ਬਿਨਾਂ ਸ਼ੱਕ ਮਸ਼ੀਨੀ ਚਬਾਈ ਤੇ ਇਹਦੀ ਬਾਈ ਕਹਿੰਦਾ ਕਰਦੀ ਰਹਿੰਦੇ ਆਪਾਂ। ਤੇ ਰੇਟ ਬਾਈ ਇਹਨਾਂ ਦਾ ਫਿਰ?
ਰੇਟ ਜੀ ਫੋਨ ਤੇ ਕਰ ਲਾਂਗੇ।
ਬਾਹਲੇ ਤਾਂ ਨਹੀਂ ਮੰਗਦਾ?
ਨਾ, ਜਾਇਜ਼ ਹੀ ਕਰਾਂਗੇ।
ਇਹ ਦਸ ਪੰਦਰਾਂ ਲੱਖ ਮੰਗਦੇ।
ਨਾ ਜੀ ਨਾ, ਜਾਇਜ਼ ਕਰਾਂਗੇ ਜਾਇਜ਼।
ਠੀਕ ਹੈ ਗੱਲ ਆ। ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਤੇ ਕਰ ਲਾਂਗੇ ਜਾਇਜ਼ ਆ। ਤੇ ਰੇਟ ਹੋਊਗਾ ਸੱਜਣੋ ਕੁਆਲਿਟੀ ਦੇ ਹਿਸਾਬ ਨਾਲ। ਤੇ ਬਾਕੀ ਜਿਹੜੇ ਸੱਜਣ ਦੇਖਦੇ ਨੇ, ਮੇਰਾ ਖਿਆਲ ਆਪਣੇ ਨਾਲ ਬਾਈ ਵੱਧ ਜਾਣਕਾਰ ਨੇ ਆ।
ਹਾਂ ਜੀ ਹਾਂ।
ਉਹ ਰੇਟ ਉਹ ਹਿਸਾਬ ਨਾਲ ਨਹੀਂ ਬਾਈ ਨੂੰ ਘੰਟੀ ਲਾ ਲਿਓ ਵੀ ਜ਼ਿਆਦੇ ਥੋੜੇ ਰੇਟ ਵਾਲਾ ਸੱਜਣ ਲੱਖ ਤੋਂ ਅੰਦਰ ਵਾਲਾ ਤਾਂ ਕੋਈ ਨਾ ਫੋਨ ਲਾਇਓ, ਕਿਉਂਕਿ ਵੱਡੀ ਬੈੜ ਆ, ਚੰਗੇ ਮੁੱਲ ਦੀ ਆ। ਉਹ ਹਿਸਾਬ ਨਾਲ ਬਾਈ ਨਾਲ ਗੱਲਬਾਤ ਕਰ ਲਿਓ। ਦੁੱਧ ਬਾਈ ਨੇ ਦੱਸਿਆ ਇਹਦਾ ਚਾਲੀ ਲੀਟਰ, ਐਤਕੀ ਸੂਆ ਦੂਜਾ। ਬਾਈ ਕਹਿੰਦਾ ਵੀ ਇਸ ਵਾਰੀ ਉਮੀਦ ਹੈਗੀ ਆ ਵੀ ਪੰਤਾਲੀ ਛਿਆਲੀ ਲੀਟਰ, ਕਿਉਂਕਿ ਜਿਹੜੇ ਹਿਸਾਬ ਨਾਲ ਮੌਸਮ ਆ ਪੰਜ ਛੇ ਲੀਟਰ ਇਹ ਬੈੜ ਦੁੱਧ ਹੋਰ ਅੱਪ ਕਰ ਦੂਗੀ।
ਤੇ ਹੁਣ ਮਾਰਦੇ ਕਰੀ ਉਹ ਦੋ ਨੰਬਰ ਵਾਲੀ ਤੇ ਕੈਮਰਾ। ਇਹ ਸੂਈ ਹੋਈ ਆ ਬਾਈ?
ਹਾਂ ਜੀ, ਇਹ ਸੂਈ ਹੋਈ ਹੈ ਜੀ।
ਤੇ ਸਮਾਂ ਹੈਗਾ ਦੁਪਹਿਰ ਦਾ, ਤਕਰੀਬਨ ਬਾਰਾਂ ਦੇ ਗੇੜ ਦਾ ਟਾਈਮ ਆ, ਉਹ ਹਿਸਾਬ ਨਾਲ ਇਹਦੇ ਆਰਡਰ ਦੀ ਜੱਜਮੈਂਟ ਕਰ ਲਿਓ। ਸਵੇਰ ਦੀ ਚਵਾਈ ਕਿੰਨੇ ਵਜੇ ਹੁੰਦੀ ਆ ਬਾਈ?
ਸਵੇਰੇ ਜੀ ਛੇ ਕੁ ਵੱਜ ਜਾਂਦੇ ਨੇ, ਛੇ ਤੋਂ, ਹਾਂ ਛੇ।
ਠੀਕ ਹੈ ਗੱਲ। ਆ ਬੱਚਾ ਕੀ ਆ ਗਿਆ ਨਾਲ ਇਹਦੇ?
ਵੱਛੀ ਆ ਜੀ।
ਕਿੰਨੇ ਦਿਨ ਦਾ ਸੂਆ ਹੋਗਾ ਜੀ?
ਇਹ ਪੰਦਰਾਂ ਸੋਲਾਂ ਦਿਨਾਂ ਦੀ ਸੂਈ ਹੋਊਗਾ ਜੀ।
ਆ ਤੋਰ ਬਾਈ ਖੋਲ ਕੇ। ਹੁਣ ਦੁੱਧ ਹਾਜ਼ਰ ਕਿੰਨਾ ਇਹਦੇ ਕੋਲੇ?
ਹਾਜ਼ਰ ਜੀ ਇਹ ਹੈਗਾ ਚੌਵੀ ਪੱਚੀ ਲੀਟਰ ਤਿਆਰ ਜਿਹੜਾ ਜਮਾ ਕਿਲੋਆਂ 'ਚ ਜੀ।
ਪੱਚੀ ਲੀਟਰ ਤਿਆਰ। ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਬਾਈ?
ਇਹਦਾ ਜੀ ਤੀਜਾ।
ਤੀਜਾ ਸੂਆ ਆ ਇਹਦਾ।
ਹਾਂ ਜੀ।
ਬਾਈ ਕਹਿੰਦਾ ਤੀਜਾ ਸੂਆ, ਕਿਉਂਕਿ ਜੇ ਕਿਸੇ ਵਪਾਰੀ ਕੋਲ ਹੁੰਦੀ, ਵਪਾਰੀ ਕੋਲ ਮੇਰਾ ਖਿਆਲ ਆ ਦੂਜੀ ਹੀ ਰਹਿੰਦੀ। ਇਹ ਪੰਦਰਾਂ ਦਿਨ ਦੀ ਸੂਈ ਆ, ਦੁੱਧ ਬਾਈ ਪੱਚੀ ਕਿਲੋ ਕੰਡੇ ਵਾਲਾ ਇਹ।
ਹਾਂ ਜੀ ਹਾਂ।
ਤੇ ਕਿੰਨਾ ਕੁ ਪੀਕ ਲੈਵਲ ਤੇ ਪਾ ਸਕਦੇ ਦੁੱਧ ਇਹ?
ਇਹਨੇ ਪਿਛਲੇ ਸੂਏ ਦਿੱਤਾ ਜੀ ਪੈਂਤੀ ਤੋਂ ਛੱਤੀ ਲੀਟਰ ਦੁੱਧ।
ਆ ਕਮਾ ਲਓ ਜੀ, ਪੈਂਤੀ ਛੱਤੀ ਦਾ ਰਿਕਾਰਡ ਆ।
ਹਾਂ ਜੀ ਹਾਂ।
ਤੇ ਮਸ਼ੀਨੀ ਚਵਾਈ ਦਾ ਕਿ ਹੱਥੀ ਚਵਾਈ ਦਾ?
ਚਾਹੇ ਹੱਥ- ਇਹ ਮਸ਼ੀਨੀ ਚੋਂਦੇ ਰਿਹਾ ਸੀ ਤਾਂ ਜੀ, ਫਾਰਮ ਚੋਂ ਲਈਆਂ ਕਰਕੇ ਥੋੜਾ ਜਿਹਾ ਮਸ਼ੀਨ ਮਸ਼ੀਨ ਨਾਲ ਹੀ ਚੋਂਦੇ ਰਿਹਾ ਜੀ।
ਠੀਕ ਆ, ਲੈ ਚੱਲ ਲੈ ਚੱਲ ਬਈ, ਐ ਨੂੰ ਘੁਮਾ ਲਾ।
ਉਹ ਕਹਿੰਦੀਆਂ ਕੁਛ ਨਹੀਂ ਹੈਗੀਆਂ ਜੀ, ਚਾਹੇ ਹੱਥ ਨਾਲ ਚੋਲਾ।
ਠੀਕ ਆ ਜੀ, ਆਪਾਂ ਚਵਾਈ ਕਰ ਲੈਂਦੇ ਹਾਂ ਹੱਥੀ ਮਤਲਬ।
ਹਾਂ ਜੀ ਹਾਂ।
ਹੱਥੀ ਤੇ ਮਸ਼ੀਨੀ ਦੋਨਾਂ ਪਾਸੇ ਚੱਲਦੀਆਂ।
ਹਾਂ ਜੀ ਹਾਂ।
ਆ ਲੈ ਚੱਲ ਬਈ, ਐ ਨੂੰ ਨੇੜ ਤੋਂ ਫੜ ਕੇ ਤੋਰ ਦੇ ਮਾੜੀ ਜੀ। ਤੇ ਨਾਲ ਇਹਦੇ ਆ ਗਈ ਸੱਜਣੋ ਬੱਚੀ। ਬੱਚੀ ਦਾ ਨਹੀਂ ਪਤਾ ਕਿਹੜੇ ਸੀਮਨ ਦੀ ਆ ਬਾਈ?
ਵੱਛੀ ਦਾ ਸੀਮਨ ਨਹੀਂ ਜੀ ਪਤਾ।
ਠੀਕ ਆ ਗੱਲ। ਆ ਬੱਚੀ ਬਾਈ ਕਹਿੰਦਾ ਐਗਜ਼ੈਕਟ ਨੰਬਰ ਨਹੀਂ ਪਤਾ ਕਿਹੜੇ ਸੀਮਨ ਦੀ ਆ, ਪਰ ਹੈਗੀ ਕਿਸੇ, ਠੀਕ ਹੈ ਗੱਲ, ਹੈਗੀ ਬਾਈ ਕਹਿੰਦਾ ਚੰਗੇ ਸੀਮਨ ਦੀ, ਕਿਉਂਕਿ ਬਾਈ ਦਾ ਜਿਹੜਾ ਸਿਸਟਮ ਆ ਸੱਜਣੋ ਜ਼ਿਆਦਾਤਰ ਹੈਗਾ ਖੇਤੀਬਾੜੀ ਦਾ ਤੇ ਨਾਲ ਨਾਲ ਹੈਗਾ ਪਸ਼ੂਆਂ ਦਾ, ਜਿਵੇਂ ਤੁਹਾਨੂੰ ਦੱਸਿਆ।
ਡਾਕਟਰ ਤੋਂ ਡਾਕਟਰ ਤੋਂ ਪੁੱਛ ਕੇ ਦੱਸ ਦਾਂਗੇ ਜੀ।
ਉਹ ਬਾਈ ਕਹਿੰਦਾ ਡਾਕਟਰ ਤੋਂ ਡਿਟੇਲ ਲੈ ਕੇ ਦੇ ਦਾਂਗੇ ਇਹਦੀ। ਤੇ ਇਹਦੇ ਕੋਲ ਆ ਗਿਆ ਚੌਵੀ ਤੋਂ ਪੱਚੀ ਕਿਲੋ ਦੁੱਧ ਕੰਡੇ ਵਾਲਾ, ਬਾਈ ਕਹਿੰਦਾ ਤਿਆਰੀ ਦਾ।
ਆਪਣੇ ਜਗ੍ਹਾ ਦੀ ਤੰਗੀ ਕਰਕੇ ਆਈ ਥੋੜਾ ਜਿਹਾ।
ਠੀਕ ਹੈ ਜੀ। ਆ ਪੀਕ ਲੈਵਲ ਬਾਈ ਕਹਿੰਦਾ ਚੰਗਾ ਰਿਹਾ, ਤੇ ਇਧਰਲੀ ਬੈਠ ਤਾਂ ਹਵਾਨਾ ਹੀ ਦੱਸਦਾ ਵੀ ਇਹਨੇ ਦੁੱਧ ਚੰਗਾ ਪਾਇਆ ਹੋਇਆ। ਨੰਬਰ ਬੋਲ ਦਿਓ ਜੀ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਅਠਾਨਵੇਂ ਸੱਤ ਚੁਰਾਸੀ ਜੀ ਅਠਾਈ ਅੱਠ ਸੌ ਤੀਹ ਜੀ।
ਹਾਂਜੀ। ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।